ਜੀ ਕਾਲਸਾ ਵਾਇਰ ਜੀ ਦੀ ਫਤਿਹ ਜੀ ਕਾਲਸਾ ਵਾਇਰ ਜੀ ਦੀ ਫਤਿਹ ਜ세达 ਸਾਹਿਬ ਜੀ ਹਾਂਜੀ ਆਪਣੇ ਕਹਿੰਦੇ ਹਰਪ੍ਰੀਤ ਸਿੰਘ ਜੀ ਠੀਕ ਠਾਕ ਹੋ ਤੁਸੀਂ ਮਿਹਰਬਾਨੀ ਜੀ ਬਹੁਤ ਬਹੁਤ ਪਹਿਲਾਂ ਤਾਂ ਬਹੁਤ ਬਹੁਤ ਮਿਹਰਬਾਨੀ ਚਲੋ ਤੁਸੀਂ ਕਿਸੇ ਤਰੀਕੇ ਨਾਲ ਵੀ ਚਲੋ ਤੁਹਾਡੇ ਦਰਸ਼ਨ ਹੋਏ ਕੋਈ ਗੱਲ ਨਹੀਂ ਮੈਂ ਨਾ ਨਾਥੀ ਚਾਹੁੰਦਾ ਵੀ ਇਸ ਤਰੀਕੇ ਨਾਲ ਹੋ ਰਹੇ ਨੇ ਕਿ ਪਰ ਮਜਬੂਰੀ ਹੋ ਗਈ ਸੀ ਮੈਂ ਚਲੋ ਤੁਹਾਡੀ ਉਹ ਸਮੱਸਿਆ ਕੀ ਹੈਗੀ ਮਤਲਬ ਕੀ ਮੁਸ਼ਕਲ ਆਈ ਤੁਹਾਨੂੰ ਸਰਪਾ ਜੀ ਇਹ ਆਗੇ ਜ세达 ਸਾਹਿਬ ਕੇ ਕਮੇਟੀਆਂ ਚਲੋ ਥੋੜਾ ਮੋਟਾ ਕਰਦੀਆਂ ਹੁੰਦੀਆਂ ਨੇ ਗੁਰੂਕਾਂਤ ਲੋਕਲ ਕਮੇਟੀਆਂ ਪਰ ਉਸ ਗੁਰਦੁਆਰਾ ਕਮੇਟੀ ਚ ਇੰਨੀ ਗੁੰਡਾਗਰਦੀ ਕਹਿ ਲਈ ਇਹ ਸ਼ਬਦ ਵਰਤਣ ਰਿਸੀ ਚਾਹਿੰਦੇ ਵੈਸੇ ਪਰ ਤੱਕਾ ਸਾਹੀ ਉਥੇ ਸਰੇ ਆਮ ਕਮੇਟੀ ਨੂੰ ਤਾਂ 40 ਸਾਲ ਹੋ ਗਏ ਉਥੇ ਕਾਬਜ ਹੋਈ ਨੂੰ ਪਰ ਉਥੇ ਗਰੰਥੀ ਸਿੰਘ ਨੇ ਟਿਕਦਾ 6 ਮਹੀਨੇ ਬਿਲਕੁਲ ਤਨਮਿਲਿਆ ਬਾਦ ਹੀ ਉਹਨਾਂ ਨੇ ਮੇਰੀ ਛੁੱਟੀ ਕਰਤੀ ਮੈਂ ਜੋ ਤਨਖਾਹ ਵਧਾਉਣ ਵਾਸਤੇ ਕਿਹਾ ਜੋ ਉਹਨਾਂ ਨੇ ਮੇਰੀ ਗੱਲ ਹੋਈ ਸੀਗੀ ਜੀ ਹਾਂਜੀ ਕਿਉਂਕਿ ਮੈਂ ਛੋਟੇ ਕੋਲ ਵੀ ਸਹੀ ਮਸਾਲੇ ਹੀ ਗੱਲ ਕਰਦਾ ਉਹਨਾਂ ਇਸ ਤਰ੍ਹਾਂ ਨਹੀਂ ਕਰ ਦੱਸ ਸਕਦਾ ਤੁਸੀਂ ਨਾ ਤੁਸੀਂ ਐਵੇਂ ਕਰੋ ਤੁਸੀਂ ਜੇ ਕੱਲ ਨੂੰ ਅੰਮ੍ਰਿਤਸਰ ਸਾਹਿਬ ਆ ਸਕਦੇ ਹੋ ਜੀ ਤੇ ਸਕਤਰੇਦਾਨ ਕੇ ਮਿਲੋ ਦੂਜੀ ਗੱਲ ਮੈਂ ਤੁਹਾਨੂੰ ਇਹ ਅਖ ਨਹੀਂ ਸੀ ਕਿ ਦੇਖੋ ਜਿਹੜੀ ਸਿੱਖੀ ਆ ਪਾਤਸ਼ਾਹੀ ਵੀ ਇਹ ਤੇ ਬੜੀ ਅਨਮੋਲ ਆ ਤੁਹਾਨੂੰ ਤੁਹਾਨੂੰ ਪਤਾ ਹੀ ਆ ਕਿ ਸਾਡੇ ਸਿੱਖਾਂ ਨੇ ਬੰਦਮੱਤ ਕਰਵਾਏ ਕੋਪਰੀਆਂ ਲੋਹਾਈਆਂ ਚਰਖੜੀਆਂ ਤੇ ਚੜੇ ਤਾਂ ਆਪਾਂ ਅੱਗੇ ਤੋਂ ਇਹੋ ਜੀ ਕਦੀ ਵੀ ਨਹੀਂ ਕਰਦੀ ਵੀ ਆਪਾਂ ਸਿੱਖੀ ਛੱਡ ਰਹੇ ਹਾਂ ਸਿੱਖੀ ਅਨਮੋਲ ਆ ਤੇ ਦੇਖੋ ਰਪਿੰਦਰ ਸਿੰਘ ਜੀ ਗੱਲ ਗੱਲ ਮੇਰੀ ਗੱਲ ਸੁਣੋ ਕਿ ਜ਼ਿੰਦਗੀ ਦੇ ਵਿੱਚ ਨਾ ਗੁਰੂ ਪਾਤਸ਼ਾਹ ਦੇ ਬਚਨਾਂ ਬਾਣੀ ਦੇ ਵਿੱਚ ਨਾਨਕ ਬੋਲਣ ਚਖਣਾ ਦੁੱਖ ਛੱਡ ਮੰਗੀਆਂ ਸੁੱਖ ਸੁਖ ਦੁੱਖ ਦੋਵੇਂ ਦਾ ਕੱਪੜੇ ਪਹਿਰੇ ਜਾਏ ਮਨੁੱਖ ਤਾਂ ਜ਼ਿੰਦਗੀ ਦੇ ਵਿੱਚ ਦੁੱਖ ਸੁੱਖ ਉਤਰਾ ਚੜ੍ਹਾ ਆਉਂਦੇ ਜਾਂਦੇ ਰਹਿੰਦੇ ਆ ਬਾਕੀ ਸ਼੍ਰੀ ਅਕਾਲ ਤਖਸਾਲ ਸਾਹਿਬ ਕਿਉਂਕਿ ਤੁਸੀਂ ਗੁਰੂ ਘਰ ਦੇ ਵਿੱਚ ਸੇਵਾ ਕਰਦੇ ਹੋ ਤੇ ਅਕਾਲ ਤਖਸਾਲ ਸਾਹਿਬ ਹਮੇਸ਼ਾ ਤੁਹਾਡੇ ਨਾਲ ਆ ਪੰਛੀ ਤੁਹਾਡੇ ਨਾਲ ਆ ਘਬਰਾਉਣਾ ਨਹੀਂ ਕਿਸੇ ਗੱਲੋਂ ਪਰ ਅੱਗੇ ਤੋਂ ਆਪਾਂ ਇਹੋ ਜੀ ਨਹੀਂ ਕਰਨੀ ਵੀ ਆਪਾਂ ਸਿੱਖੀ ਛੱਡ ਰਹੇ ਸਿੱਖੀ ਅਨਮੋਲ ਆ ਪਾਤਸ਼ਾਹੀ ਜਿੱਥੇ ਸੇਵਾ ਦੇ ਮੈਂ ਜਥੇਦਾਰ ਅਗਿਆਰੀ ਰਵੀਰ ਸਿੰਘ ਨਾਲ ਗੱਲ ਕਰੀ ਸੀ ਜੀ 2-3 ਮਹੀਨੇ ਪਹਿਲਾਂ ਜੀ ਹਾਂਜੀ ਉਹ ਕਿਸੇ ਕਿਸੇ ਸਥਾਨ ਤੇ ਮੈਨੂੰ ਮਿਲੇ ਸੀਗੇ ਤੇ ਉਹਨਾਂ ਨੇ ਮੈਨੂੰ ਕਿਹਾ ਸੀ ਤੁਸੀਂ ਚਿੱਠੀ ਪਾਓ ਅਸੀਂ ਉੱਥੇ ਗੱਲ ਕਰਾਂਗੇ ਤੇ ਮੇਰਾ ਮਨ ਨਾਲ ਇਹ ਸੀ ਵੀ ਜਉਂ ਤੱਕ ਚਿੱਠੀ ਪਹੁੰਚੂਗੀ ਜਦੋਂ ਤੱਕ ਉਹਨੂੰ ਪਤਾ ਨਹੀਂ ਇੱਥੇ ਕੀ ਹਾਲ ਹੋਣਾ ਮੈਂ ਤੇ ਪਰ ਚਲੋ ਉਹਨਾਂ ਨੇ ਕਿਹਾ ਉਹਦੇ ਤੋਂ ਜਿਵੇਂ ਕਿਹਾਗਾ ਪਰ ਹੁਣ ਇਹਨਾਂ ਨੇ ਮੇਰੇ ਨਾਲ ਬਹੁਤ ਤੱਕਾ ਕੀਤਾ ਜੇ ਮੇਰੇ ਤੱਕੇ ਨਾਲ ਮੇਰੀ ਡਿਊਟੀ ਇੱਥੋਂ ਬਿਨਾਂ ਸੰਗਤ ਵੀ ਰਾਜਮੰਦੀ ਤੋਂ ਚਲੋ ਤੁਸੀਂ ਨਾ ਤੁਸੀਂ ਕੱਲ ਨੂੰ ਅੰਮ੍ਰਿਤਸਰ ਸਾਹਿਬ ਆਓ 12:00 ਵਜੇ ਆਜੋ 1:00 ਵਜੇ ਆਜੋ ਤੇ ਆਪਾਂ ਤੁਹਾਨੂੰ ਮਿਲਾਂਗੇ ਵੀ ਇੱਕ ਜਿੱਥੇ ਤੁਸੀਂ ਪਾਤਸ਼ਾਹ ਦੇ ਘਰੇ ਆਣ ਕੇ ਗੁਰੂ ਪਾਤਸ਼ਾਹ ਦੇ ਕੋਲੋਂ ਇਸ ਗੱਲ ਦੀ ਮਾਫੀ ਮੰਗਣੀ ਕਿ ਸਿੱਖੀ ਪਾਤਸ਼ਾਹ ਨਮੋਲਾ ਅੱਗੇ ਤੋਂ ਇਹ ਗਲਤੀ ਨਹੀਂ ਹੁੰਦੀ ਆਪਾਂ ਬੰਦ ਬੰਦ ਘਟਵਾਉਣ ਵਾਲੀ ਕੌਮ ਆ ਤੇ ਬਾਕੀ ਅਸੀਂ ਤੁਹਾਡੇ ਨਾਲ ਖੜੇ ਆ ਕਿਸੇ ਗੱਲੋਂ ਆਪਾਂ ਡਰਨਾ ਨਹੀਂ ਹੈ ਗੁਰੂ ਦੀ ਬਾਣੀ ਤੇ ਟੇਕ ਰੱਖੋ ਪਾਤਸ਼ਾਹ ਦੀ ਬਾਣੀ ਦਾ ਪਾਠ ਕਰੋ ਬੇਂਤੀ ਚੌਪਈ ਸਾਹਿਬ ਪੜੋ ਜਪਜੀ ਸਾਹਿਬ ਦਾ ਪਾਠ ਕਰੋ ਗੁਰੂ ਤੁਹਾਡੇ ਅੰਦਰ ਸੰਗ ਤੇ ਕੱਲ ਆਓ ਤੁਸੀਂ ਜਰੂਰ ਮਿਲ ਜਾਓ ਕਰ ਜੋ ਠੀਕ ਹੈ ਬਾਈ ਜੀ ਜੀ ਕਾਲਸ ਨੰਬਰ ਤੇ ਸੰਪਰਕ ਕਰੀਏ ਹਾਂਜੀ ਹਾਂਜੀ ਇਸੇ ਤੇ ਨੋਟ ਕਰ ਦਿਓ ਮੈਂ ਇੱਥੇ ਹੀ ਆ ਕੱਲ ਤੁਸੀਂ 1 ਵਜੇ ਆ ਜਾਓ 1:30 ਵਜੇ ਆ ਜਾਓ ਟਾਈਮ ਲੱਗੋ ਕੋਈ ਗੱਲ ਨਹੀਂ ਕਿਉਂਕਿ ਮੈਂ ਅਜੇ ਫੋਟੋਗ੍ਰਾਫਰ ਦਾ ਪਿਆਸ ਸੀ ਤੁਸੀਂ 2 ਵਜੇ ਆ ਜਾਓ 3 ਵਜੇ ਆ ਜਾਓ ਹਾਂ ਜੀ ਇਹ ਅਕਾਲ ਤੱਕ ਸਾਬ ਸਿੱਖਾਂ ਦਾ ਵਾ ਤੇ ਨਹੀਂ ਤਾਂ ਸਾਡਾ ਜੀ ਇਹਦੇ ਵਾਸਤੇ ਚਾਹੇ ਰੋਮ ਰੋਮਾ ਸਾ ਹਾਂਜੀ ਬਾਕੀ ਬਾਕੀ ਵੇਖੋ ਪਾਸ਼ਾ ਜੀ ਸਾਨੂੰ ਚੜ੍ਹਦੀ ਕਲਾ ਦਾ ਆਦੇਸ਼ ਦਿੱਤਾ ਆਪਾਂ ਚੜ੍ਹਦੀ ਕਲਾ ਚ ਰਹਿਣਾ ਹੁਣ ਚੜ੍ਹਦੀ ਕਲਾ ਚ ਰਹੋ ਪਾਠ ਕਰੋ ਤੇ ਕੱਲ ਆਵੀਂ ਠੀਕ ਠੀਕ ਹੋ ਗਿਆ ਤੁਸੀਂ ਤੁਸਨੇ ਮਦਦ ਦਿੱਤਾ ਜੀ ਬਹੁਤ ਬਹੁਤ ਹੌਸਲਾ ਦੇਣ ਵਾਲਾ ਸੱਚੇ ਪਾਸ਼ਾ ਬਾਹਰ ਗੁਰੂ ਗੁਰੂ ਘਰ ਤੋਂ ਬੰਦੇ ਪਾਠਾ ਸਾਰਿਆਂ ੱਡੇ ਰੱਖਿਆ ਬੜੀਆਂ ਕਵਿਤਾ ਸੀਗੀਆਂ ਬਸੇ ਬਸੇ ਮੈਨੂੰ ਉਮੀਦਾਂ ਤੋਂ ਬਹੁਤ ਧਮਕਾਇਆ ਗਿਆ ਕਹਿੰਦੇ ਜਿਹੜਾ ਸੁਣੀ ਕਿਸੇ ਨੇ ਨਹੀਂ ਸੁਣੀ ਨਹੀਂ ਨਹੀਂ ਇਹ ਤੇ ਪਾਸ਼ਾ ਦਾ ਉਹ ਦਰ ਘਰਵਾ ਜਿੱਥੇ ਕੋਈ ਵੀ ਆਇਆ ਵਾ ਪਾਦਸ਼ਾਹ ਦੀ ਸ਼ਰਨ ਤੇ ਪਾਦਸ਼ਾਹ ਨੇ ਉਹਨਾਂ ਦੀ ਬਾਹ ਫੜੀਆ ਤੋ ਅਸੀਂ ਗੁਰੂ ਘਰ ਦੇ ਸੇਵਾਦਾਰ ਹੋਣ ਦੇ ਨਾਤੇ ਤੁਹਾਡੇ ਨਾਲ ਤੁਸੀਂ ਕੱਲ ਨੂੰ ਆ ਜਾਓ ਆਪਾਂ ਬਹਿ ਕੇ ਗੱਲ ਕਰਾਂਗੇ ਠੀਕ ਹੈ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ